ਇਸ ਟਾਈਮ ਬਠਿੰਡਾ ਦੇ ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਬਠਿੰਡਾ 'ਚ ਮੌਜੂਦ ਹੈ, ਜਿੱਥੇ ਪ੍ਰੋਗਰਾਮ ਬਿਜ਼ਨਸ ਬਲਾਸਟਰ ਦੇ ਤਹਿਤ ਬੱਚਿਆਂ ਵੱਲੋਂ ਜਿਹੜੀਆਂ ਸਟਾਲਸ ਲਗਾਈਆਂ ਗਈਆਂ। ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਸਕੂਲ ਦੇ ਪ੍ਰਿੰਸੀਪਲ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਬੱਚਿਆਂ ਵੱਲੋਂ ਪ੍ਰੋਗਰਾਮ ਬਿਜ਼ਨਸ ਬਲਾਸਟਰ ਦੇ ਤਹਿਤ ਸਟਾਲਸ ਲਗਾਈਆਂ ਗਈਆਂ ਵੱਖ-ਵੱਖ, ਕੀ ਕਹਿਣਾ ਚਾਹੋਗੇ?
ਅਹ ਇਸ ਸੰਬੰਧੀ ਮੈਂ ਦੱਸਣਾ ਚਾਹੂੰਗੀ ਕਿ ਅੱਜ ਸਾਡੇ ਗਵਰਨਮੈਂਟ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬਿਜ਼ਨਸ ਬਲਾਸਟਰ ਪ੍ਰੋਜੈਕਟ ਜੋ ਗਵਰਨਮੈਂਟ ਦੁਆਰਾ ਚਲਾਇਆ ਗਿਆ, ਇਸ ਦੇ ਤਹਿਤ ਡਿਫਰੈਂਟ ਡਿਫਰੈਂਟ ਪ੍ਰੋਡਕਟਸ ਬੱਚਿਆਂ ਦੁਆਰਾ ਤਿਆਰ ਕੀਤੇ ਗਏ। ਉਸ ਦੀ ਅੱਜ ਅਸੀਂ ਥਰਡ ਐਗਜ਼ੀਬਿਸ਼ਨ ਲਗਾਈ ਹੈ। ਇਸ ਤੋਂ ਪਹਿਲਾਂ ਵੀ ਅਸੀਂ ਦੋ ਐਗਜ਼ੀਬਿਸ਼ਨਸ ਲਗਾ ਚੁੱਕੇ ਹਾਂ। ਅਹ ਪਹਿਲੀ ਐਗਜ਼ੀਬਿਸ਼ਨ ਲਗਾਈ ਸੀ ਬਾਈ ਅਕਤੂਬਰ ਨੂੰ, ਜਿਸ ਦਿਨ ਸਾਡੀ ਪੇਰੈਂਟ ਟੀਚਰ ਮੀਟਿੰਗ ਸੀ। ਸੈਕੰਡ ਐਗਜ਼ੀਬਿਸ਼ਨ ਅਸੀਂ ਲਗਾਈ ਥਰਟੀਨਥ ਆਫ ਨਵੰਬਰ ਨੂੰ ਔਰ ਥਰਡ ਐਗਜ਼ੀਬਿਸ਼ਨ ਜੋ ਹੈ ਉਹ ਅਸੀਂ ਅੱਜ ਲਗਾਈ ਹੈ। ਸੋ ਇਹ ਬਿਜ਼ਨਸ ਬਲਾਸਟਰ ਬਹੁਤ ਵਧੀਆ ਪ੍ਰੋਜੈਕਟ ਹੈ ਅਹ ਜੋ ਦੋ ਹਜ਼ਾਰ ਤੇਈ ਚੌਵੀ ਦੇ ਦੁਆਰਾ ਅ, ਪੰਜਾਬ ਗਵਰਨਮੈਂਟ ਦੁਆਰਾ ਸਟਾਰਟ ਕੀਤਾ ਗਿਆ ਸੀ ਔਰ ਇਸ ਪ੍ਰੋਜੈਕਟ ਦੇ ਅਧੀਨ ਅ, ਬੱਚਿਆਂ ਨੂੰ ਜਿਹੜਾ ਇੱਕ ਮੌਕਾ ਦਿੱਤਾ ਜਾ ਰਿਹਾ ਹੈ ਕਿ ਉਹਨਾਂ ਦੇ ਵਿੱਚ ਬਿਜ਼ਨਸ ਸਕਿੱਲਸ ਜਿਹੜੀਆਂ ਉਹ ਕਿਸ ਤਰ੍ਹਾਂ ਅਸੀਂ ਡਿਵੈਲਪ ਕਰ ਸਕਦੇ ਹੈਗੇ ਆ। ਸੋ ਬਹੁਤ ਅੱਛਾ ਪ੍ਰੋਜੈਕਟ ਹੈ।
ਮੈਮ, ਜੇ ਗੱਲ ਕਰੀਏ ਅੱਜ ਬੱਚਿਆਂ ਵੱਲੋਂ ਕਿਸ ਤਰ੍ਹਾਂ ਦੀਆਂ ਸਟਾਲਸ ਲਗਾਈਆਂ ਗਈਆਂ?
ਅ, ਅੱਜ ਬੱਚਿਆਂ ਦੁਆਰਾ ਅ, ਉਹ ਸਟਾਲਸ ਹੈਗੇ ਆ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਈਟੇਬਲਸ ਦੀ ਸਟਾਲ ਹੈਗੀ ਹੈ, ਹੈਂਡਮੇਡ ਸ਼ੀਟਸ ਬੱਚਿਆਂ ਨੇ ਤਿਆਰ ਕੀਤੀਆਂ, ਹੈਂਡਮੇਡ ਜਿਊਲਰੀ ਬੱਚਿਆਂ ਨੇ ਤਿਆਰ ਕੀਤੀ ਹੈਗੀ ਹੈ ਔਰ ਬੈਂਬੂ ਜਿਹੜੇ ਉਹਨਾਂ ਤੋਂ ਤਿਆਰ ਕਰਕੇ ਇਹਨਾਂ ਨੇ ਵਾਟਰ ਬੋਟਲਸ ਤਿਆਰ ਕੀਤੇ ਜਿਸ 'ਚ ਪਾਣੀ ਜਿਹੜਾ ਹੈ ਠੰਡਾ ਰਹਿੰਦਾ ਹੈਗਾ ਔਰ ਇਸ ਤਰ੍ਹਾਂ ਦੇ ਕਈ ਪ੍ਰੋਡਕਟਸ ਬੱਚਿਆਂ ਨੇ ਹੋਰ ਵੀ ਤਿਆਰ ਕੀਤੇ ਹੈ, ਹੈਂਡਮੇਡ ਹੈਗੇ ਬੱਚਿਆਂ ਦੇ। ਸੋ ਇਸ ਨਾਲ ਬੱਚਿਆਂ ਨੂੰ ਕਾਫੀ ਜ਼ਿਆਦਾ ਬੂਸਟਿੰਗ ਹੋਈ ਹੈ ਔਰ ਬੱਚਿਆਂ ਨੂੰ ਬਹੁਤ ਅੱਛਾ ਲੱਗ ਰਿਹਾ।
ਮੈਮ, ਜੇ ਗੱਲ ਕਰੀਏ ਪੰਜਾਬ ਸਰਕਾਰ ਵੱਲੋਂ ਸਕੂਲਸ ਦੀ ਜਿਹੜੀ ਪੂਰੀ ਹੈਲਪ ਕੀਤੀ ਜਾ ਰਹੀ ਹੈ?
ਹਾਂਜੀ ਹਾਂ, ਬਿਲਕੁਲ, ਇਸ ਪ੍ਰੋਜੈਕਟ ਦੇ ਵਾਸਤੇ ਗਵਰਨਮੈਂਟ ਦੁਆਰਾ ਪੂਰੀ ਹੈਲਪ ਕੀਤੀ ਜਾ ਰਹੀ ਹੈ। ਅਹ ਇਹ ਚ ਬੱਚਿਆਂ ਦੀਆਂ ਪਹਿਲਾਂ ਸਿਰਫ ਇਹਨਾਂ ਬੱਚਿਆਂ ਨੂੰ ਇੱਕ ਆਈਡੀਆਜ਼ ਦਿੱਤੇ ਸੀ ਕਿ ਤੁਸੀਂ ਆਪਣੇ ਆਪਣੇ ਕੋਈ ਵੀ ਜੋ ਬੱਚਿਆਂ ਦੇ ਮਨ 'ਚ ਆਈਡੀਆ ਹੈਗੇ ਆ, ਉਹਦੇ ਹਿਸਾਬ ਨਾਲ ਬੱਚਿਆਂ ਨੇ ਆਪਣੀ ਪ੍ਰੈਜੈਂਟੇਸ਼ਨ ਦਿੱਤੀਆਂ ਸੀ, ਜਿਸ ਦੇ ਬੇਸ ਤੇ ਇਹਨਾਂ ਬੱਚਿਆਂ ਦੀ ਸਿਲੈਕਸ਼ਨ ਹੋਈ ਸੀ। ਸੋ ਮੇਰੇ ਸਕੂਲ ਦੇ ਟੋਟਲ ਗਿਆਰਾਂ ਟੀਮਸ ਹੈ, ਜਿਸ 'ਚ ਇਕਹੱਤਰ ਸਟੂਡੈਂਟਸ ਟੋਟਲ ਸਿਲੈਕਟ ਹੋਏ ਸੀ ਔਰ ਹਰ ਬੱਚੇ ਨੂੰ ਦੋ ਹਜ਼ਾਰ ਰੁਪੀਸ ਗਵਰਨਮੈਂਟ ਦੁਆਰਾ ਜਿਹੜੀ ਹੈ ਇਹ ਫਾਈਨੈਂਸ਼ੀਅਲ ਹੈਲਪ ਕੀਤੀ ਗਈ ਹੈ ਔਰ ਇਹ ਅਮਾਉਂਟ ਦੇ ਡਾਇਰੈਕਟ ਬੱਚਿਆਂ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕੀਤੇ ਗਏ ਹੈ ਔਰ ਉਸ ਨੂੰ ਯੂਟਿਲਾਈਜ਼ ਕਰਕੇ ਬੱਚਿਆਂ ਨੇ ਪ੍ਰੋਡਕਟਸ ਜਿਹੜੇ ਹੈ ਤਿਆਰ ਕੀਤੇ।
ਮੈਡਮ, ਜੇ ਗੱਲ ਕਰੀਏ ਜਿਹੜੇ ਸਟੂਡੈਂਟ ਅੱਜ ਸਟਾਲਸ ਲਗਾਈਆਂ ਹੋਈਆਂ ਜਿਨ੍ਹਾਂ ਨੇ, ਕਿਹੜੀ ਕਲਾਸ ਦੇ ਸਟੂਡੈਂਟ ਆਏ?
ਇਹ ਅੱਜ ਤੱਕ ਬਾਰਾਂ ਦੇ ਹੈ, ਕਿਉਂਕਿ ਇਹ ਪ੍ਰੋਜੈਕਟ ਲਾਸਟ ਈਅਰ ਸਟਾਰਟ ਹੋਇਆ ਸੀਗਾ। ਜਦੋਂ ਇਹ ਬੱਚੇ ਪਲੱਸ ਵਨ ਪਲੱਸ ਵਨ ਦੇ ਵਿੱਚ ਸੀ, ਉਦੋਂ ਇਹਨਾਂ ਦੀ ਸਿਲੈਕਸ਼ਨ ਹੋਈ ਸੀ ਔਰ ਪਲੱਸ ਟੂ ਦੇ ਵਿੱਚ ਇਹ ਵਾਲਾ ਪ੍ਰੋਜੈਕਟ ਜਿਹੜਾ ਮੈਚੁਰ ਹੋਇਆ ਹੈ। ਹਰ ਸਾਲ ਜਿਹੜੀ ਸਿਲੈਕਸ਼ਨ ਹੈ ਪਲੱਸ ਵਨ, ਜਿਸ ਤਰ੍ਹਾਂ ਇਹ ਫੇਜ਼ ਟੂ ਦੇ ਬੱਚੇ, ਸੋ ਫੇਜ਼ ਵਨ ਇਹਨਾਂ ਦੀ ਪਲੱਸ ਵਨ ਚ ਕਹਿਲਾਂਦੀ ਹੈ, ਫੇਜ਼ ਟੂ ਹੁਣੇ ਫੇਜ਼ ਟੂ ਚ ਪਹੁੰਚ ਗਏ ਹੈ। ਇਸ ਵਾਰ ਜਿਹੜੀ ਪਲੱਸ ਵਨ ਵਾਲੇ ਬੱਚੇ ਹੈਗੇ, ਉਹ ਉਹਨਾਂ ਦੀ ਫੇਜ਼ ਵਨ ਹੋਏਗੀ ਔਰ ਉਸ 'ਚ ਉਹਨਾਂ ਦੀ ਸਿਲੈਕਸ਼ਨ ਹੁਣ ਚੱਲ ਰਹੀ ਹੈ। ਅੱਜ ਵਾਲੀ ਪ੍ਰਦਰਸ਼ਨੀ ਵਾਲੇ ਬੱਚੇ ਜਿਹੜੇ ਹੈ, ਇਹ ਪਲੱਸ ਟੂ ਦੇ ਸਟੂਡੈਂਟਸ ਹੈਗੇ ਆ ਸਾਰੇ, ਜੋ ਕਿ ਲਾਸਟ ਈਅਰ ਤੋਂ ਪ੍ਰੋਜੈਕਟ ਦੇ ਵਿੱਚ ਐਂਟਰ ਕਰ ਗਏ ਸੀ ਔਰ ਇਹਨਾਂ ਨੇ ਕਾਫੀ ਪ੍ਰੋਡਕਟਸ ਤੇ ਜਿਹੜੀ ਐਗਜ਼ੀਬਿਸ਼ਨ ਲਗਾਈ ਹੈ।
ਬਿਜ਼ਨਸ ਬਲਾਸਟਰ ਪ੍ਰੋਗਰਾਮ ਜਿਹੜੇ ਕਰਵਾਏ ਜਾ ਰਹੇ ਆ ਸਕੂਲਾਂ 'ਚ, ਇਸ ਨੂੰ ਲੈ ਕੇ ਬੱਚਿਆਂ 'ਚ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਇਸ ਦੇ ਵਿੱਚ, ਅਹ ਕਿਉਂਕਿ ਬੱਚਿਆਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਅੰਦਰ ਕੁਝ ਸਕਿੱਲਸ ਹੈ ਜੋ ਅੱਜ ਉਹਨਾਂ ਨੂੰ ਬਾਹਰ ਲੈ ਕੇ ਆਉਣ ਦੇ ਵਿੱਚ, ਉਹਨਾਂ ਨੂੰ ਡਿਵੈਲਪ ਕਰਨ ਦੇ ਵਿੱਚ ਇੱਕ ਮੌਕਾ ਮਿਲਿਆ। ਬਹੁਤ ਅੱਛਾ ਪਲੇਟਫਾਰਮ ਹੈ ਬਿਜ਼ਨਸ ਬਲਾਸਟਰ ਦਾ ਔਰ ਅੱਜ ਤੋਂ ਪਹਿਲਾਂ ਕਦੀ ਵੀ ਅਸ- ਅਸੀਂ ਆਪਣੇ ਐਜੂਕੇਸ਼ਨ ਸਿਸਟਮ 'ਚ ਇਹ ਨਹੀਂ ਦੇਖਿਆ ਸੀ। ਲਾਸਟ ਈਅਰ ਪ੍ਰੋਜੈਕਟ ਆਇਆ ਔਰ ਬੱਚੇ ਇਸ ਚੀਜ਼ ਨੂੰ ਬਹੁਤ ਹੀ ਪੋਜ਼ਿਟਿਵਲੀ ਲੈ ਰਹੇ ਆ ਔਰ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਉਤਸ਼ਾਹ ਹੈ, ਕਿਉਂਕਿ ਉਹਨਾਂ ਨੂੰ ਬਹੁਤ ਕੁਝ ਸਿੱਖਣ ਤੋਂ ਮਿਲ ਰਿਹਾ ਔਰ ਇਹ ਹੈਲਪਫੁਲ ਵੀ ਹੋਏਗਾ ਇਹਨਾਂ ਦੇ ਲਾਈਫ ਵਿੱਚ, ਅਸੀਂ ਇਹ ਚੀਜ਼ ਉਮੀਦ ਕਰਦੇ ਹਾਂ।
ਮੈਮ, ਜੇ ਗੱਲ ਕਰੀਏ ਮੇਨ ਮੋਟਿਵ ਕੀ ਹੈ ਜਿਵੇਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਏ ਜਾ ਰਹੇ ਆ?
ਅਹ ਇਹਨਾਂ ਪ੍ਰੋਡਕਟ ਜਿਹੜੇ ਪ੍ਰੋਜੈਕਟਸ ਹੈ, ਇਹਦਾ ਮੋਟਿਵ ਹੀ ਇਹੀ ਹੈ ਕਿ ਬੱਚਿਆਂ ਨੂੰ ਆਫਟਰ ਸਟੱਡੀਜ਼ ਇਹਨਾਂ ਕੋਲ ਆਈਡੀਆਜ਼ ਹੋਣ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਬੱਚੇ, ਦੇਖੋ, ਗਵਰਨਮੈਂਟ ਜੌਬਸ ਵੀ ਹੁੰਦੀਆਂ ਹੈਗੀਆਂ, ਪ੍ਰਾਈਵੇਟ ਜੌਬਸ ਵੀ ਹੈ ਔਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਬਿਜ਼ਨਸ ਵੀ ਬਹੁਤ ਤਰ੍ਹਾਂ ਦੇ ਹੁੰਦੇ ਆ। ਇਹ ਬੱਚੇ ਜਿਹੜੇ ਮੋਸਟਲੀ ਆਪਾਂ ਨੂੰ ਪਤਾ ਕਿ ਗਵਰਨਮੈਂਟ ਸਕੂਲਸ ਦੇ ਵਿੱਚ ਥੋੜੇ ਜਿਹੇ ਫੈਮਿਲੀਜ਼ ਜਿਹੜੀ ਇਹਨਾਂ ਦੀ ਬੈਕਗ੍ਰਾਉਂਡ ਉਨੀ ਸਟਰੋਂਗ ਨਹੀਂ ਹੁੰਦੀ ਹੈਗੀ ਹੈ, ਤਾਂ ਇਹ ਬੱਚਿਆਂ ਨੂੰ ਇਹ ਪਤਾ ਨਹੀਂ ਲੱਗ ਪਾਉਂਦਾ ਕਿ ਲਾਈਫ 'ਚ ਕਰਨ ਕੀ। ਪਰ ਜਦੋਂ ਇਸ ਤਰ੍ਹਾਂ ਦੇ ਪ੍ਰੋਜੈਕਟ ਚੱਲ ਰਹੇ ਆ ਤਾਂ ਬੱਚਿਆਂ ਨੂੰ ਆਈਡੀਆਜ਼ ਬਹੁਤ ਜ਼ਿਆਦਾ ਆਉਂਦੇ ਆ ਕਿ ਅਸੀਂ ਆ- ਆਪਣੀ ਸਟੱਡੀਜ਼ ਕੰਪਲੀਟ ਕਰਕੇ ਬਿਜ਼ਨਸ ਕਿਸ ਤਰ੍ਹਾਂ ਸਟਾਰਟ ਕਰ ਸਕਦੇ ਹਾਂ, ਬਿਜ਼ਨਸ ਕਿਸ ਤਰ੍ਹਾਂ ਡੀਲ ਕਰ ਸਕਦੇ ਹਾਂ। ਸੋ ਬਹੁਤ ਹੈਲਪਫੁਲ ਰਹੇਗਾ ਇਹਨਾਂ ਲਈ।
ਜਿਵੇਂ ਤੁਹਾਡੇ ਕਹਿਣ ਦਾ ਮੀਨਸ ਹੈ, ਕਈ ਬੱਚੇ ਜਿਵੇਂ ਹੁਣ ਸਟੱਡੀ ਪੂਰੀ ਕਰ ਲੈਂਦੇ ਆ, ਕਿਉਂਕਿ ਗਵਰਨਮੈਂਟ ਜੌਬਸ ਵੀ ਘੱਟ ਹੈਗੀਆਂ, ਜੇ ਗਵਰਨਮੈਂਟ ਜੌਬ ਨਹੀਂ ਮਿਲਦੀ ਤਾਂ ਆਪ ਦਾ ਕੋਈ ਵੀ ਕੰਮ ਉਹ ਕਰ ਸਕਦੇ ਆ।
ਬਿਲਕੁਲ ਕਰ ਸਕਦੇ ਜੀ। ਇਹਦਾ ਮੇਨ ਪਰਪਸ ਹੀ ਇਹੀ ਹੈ ਕਿ ਬੱਚੇ ਬਿਜ਼ਨਸ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਹੈ ਔਰ ਬਿਜ਼ਨਸ ਅਸੀਂ ਕਰ ਸਕਦੇ ਹਾਂ ਬਿਜ਼ਨਸ, ਕਿਉਂਕਿ ਜਦੋਂ ਇਹਨਾਂ ਕੋਲ ਆਈਡੀਆਜ਼ ਹੋਣਗੇ ਫਿਰ ਹੀ ਬੱਚੇ ਜਿਹੜੇ ਆ ਉਸ ਬਿਜ਼ਨਸ ਦੇ ਵਿੱਚ ਇਨਵੋਲਵ ਹੋ ਸਕਦੇ ਆ। ਸੋ ਇਹ ਬਹੁਤ ਹੈਲਪਫੁਲ ਰਹੇਗਾ ਇਹਨਾਂ ਬੱਚਿਆਂ ਵਾਸਤੇ ਅਗਰ ਇਹ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹਣਗੇ।
ਜੇ ਇਸ ਦੇ ਨਾਲ ਨਾਲ ਪੜ੍ਹਾਈ ਕਿਵੇਂ ਚੱਲ ਰਹੀ ਹੈ ਸਕੂਲ 'ਚ?
ਪੜ੍ਹਾਈ ਵੀ ਬਹੁਤ ਵਧੀਆ ਚੱਲ ਰਹੀ ਹੈ ਜੀ ਬੱਚਿਆਂ ਦੀ ਸਾਰੀ। ਜਿਹੜੀਆਂ ਸਾਡੀਆਂ ਸਪੈਸ਼ਲੀ ਆਪਾਂ ਨੂੰ ਪਤਾ ਹੈ ਕਿ ਬੋਰਡ ਕਲਾਸਿਸ ਹੈ, ਉਹਦੇ ਉੱਤੇ ਕਨਸੈਂਟਰੇਸ਼ਨ ਬੱਚਿਆਂ ਇਸ ਟਾਈਮ ਜਿਹੜੀ ਹੈ ਸਾਰੇ ਟੀਚਰਸ ਦੀ ਔਰ ਬੱਚਿਆਂ ਦੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਉਸ ਦੇ ਨਾਲ ਨਾਲ ਸਾਡੀ ਬਾਕੀ ਕਲਾਸਿਸ ਦਾ ਵੀ ਜਿਹੜਾ ਹੈ ਉਹ ਅਹ, ਪੜ੍ਹਾਈ ਬਹੁਤ ਵਧੀਆ ਚੱਲ ਰਹੀ ਹੈ। ਹਰ ਟੀਚਰ ਜਿਹੜਾ ਹੈ ਆਪਣੇ ਸਬਜੈਕਟ ਨੂੰ ਲੈ ਕੇ ਪੂਰਾ ਜਿਹੜੇ ਹੈ ਵਰਿਡ ਹੈ ਔਰ ਕਨਸੈਂਟਰੇਸ਼ਨ ਵੀ ਟੀਚਰਸ ਦੀ ਸਾਰਿਆਂ ਦੀ ਹੈਗੀ ਹੈ ਕਿ ਇਹਨਾਂ ਬੱਚਿਆਂ ਨੂੰ ਅਸੀਂ ਮੈਕਸਿਮਮ ਜਿਹੜੀ ਹੈ ਇਹਨਾਂ ਦੀ ਤਿਆਰੀ ਬਹੁਤ ਵਧੀਆ ਕਰਵਾ ਸਕੀਏ। ਪੜ੍ਹਾਈ ਦੇ ਪੁਆਇੰਟ ਆਫ View ਤੋਂ ਵੀ ਜਿਹੜਾ ਹੈ ਸਕੂਲ ਬਹੁਤ ਵਧੀਆ ਹੈ।
ਕੀ ਕੀ ਸਰਕਾਰ ਵੱਲੋਂ ਮਦਦ ਕੀਤੀ ਜਾ ਰਹੀ ਹੈ ਬੱਚਿਆਂ ਦੀ?
ਅਹ ਦੇਖੋ, ਇਹ ਸਕੂਲ ਜਿਹੜਾ ਹੈ ਪਹਿਲਾਂ ਤਾਂ C B S E ਦੇ ਅੰਡਰ ਸੀ, ਪਰ ਦੋ ਹਜ਼ਾਰ ਉੱਨੀ ਦੇ ਵਿੱਚ ਪੰਜਾਬ ਗਵਰਨਮੈਂਟ ਨੇ ਇਹਨੂੰ ਟੇਕ ਓਵਰ ਕਰ ਲਿਆ ਸੀਗਾ। ਸੋ ਹੁਣ ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅੰਡਰ ਇਹ ਸਕੂਲ ਹੈ ਔਰ ਸਾਨੂੰ ਪਤਾ ਹੈ ਕਿ ਸਮਗਰਾ ਪ੍ਰੋਜੈਕਟ ਜਿਹੜਾ ਹੈ, ਉਸਦੇ ਤਹਿਤ ਗਵਰਨਮੈਂਟ ਸਕੂਲਾਂ ਨੂੰ ਕਾਫੀ ਜ਼ਿਆਦਾ ਫਾਈਨੈਂਸ਼ੀਅਲ ਏਡਸ ਦਿੱਤੀਆਂ ਜਾਂਦੀਆਂ। ਸੋ ਉਸ ਦੇ ਤਹਿਤ ਹੀ ਸਾਡੇ ਸਕੂਲ ਨੂੰ ਵੀ ਜਿਹੜੀਆਂ ਫਾਈਨੈਂਸ਼ੀਅਲ ਏਡਸ ਕੰਟੀਨਿਊਸਲੀ ਮਿਲਦੀਆਂ ਔਰ ਜੋ ਕਿ ਸਾਡੇ ਲਈ ਬਹੁਤ ਸਪੋਰਟਿਵ ਹੁੰਦੀ ਹੈ ਔਰ ਸਕੂਲ ਨੂੰ ਡਿਵੈਲਪ ਕਰਨ ਦੇ ਵਿੱਚ, ਇਸ ਨੂੰ ਮੇਨਟੇਨ ਕਰਨ ਦੇ ਵਿੱਚ ਉਹ ਸਾਰੀਆਂ ਗ੍ਰਾਂਟਸ ਜਿਹੜੀਆਂ ਸਾਡੇ ਲਈ ਹੈਲਪਫੁਲ ਹੁੰਦੀਆਂ। ਬੱਚਿਆਂ ਲਈ ਯੂਨੀਫਾਰਮਸ ਆ ਰਹੀਆਂ, ਬੱਚਿਆਂ ਵਾਸਤੇ ਮਿਡ ਡੇ ਮੀਲ ਆਉਂਦਾ ਜੋ ਅੱਠ ਤੱਕ ਚਲਾਇਆ ਜਾਂਦਾ ਹੈ ਔਰ ਡਿਫਰੈਂਟ ਡਿਫਰੈਂਟ ਸਕਾਲਰਸ਼ਿਪਸ ਬੱਚਿਆਂ ਨੂੰ ਦਿੱਤੇ ਜਾਂਦੇ ਆ। ਇਵਨ ਸਕੂਲ ਨੂੰ ਸਮਗਰਾ ਦੇ ਅਧੀਨ ਮੇਨਟੇਨ ਕਰਨ ਵਾਸਤੇ ਮੇਨਟੇਨੈਂਸ ਗ੍ਰਾਂਟਸ ਆਉਂਦੀਆਂ ਹੈ। ਔਰ ਹੁਣ ਇੱਕ ਲੇਟੈਸਟ ਗ੍ਰਾਂਟ ਜਿਹੜੀ ਆਈ ਹੈਗੀ ਹੈ, ਉਹ ਅ, ਲੜਕੀਆਂ ਵਾਸਤੇ ਸਪੈਸ਼ਲ ਲక్ష్ਮੀ ਬਾਈ ਗ੍ਰਾਂਟ ਦੇ ਨਾਮ ਤੇ ਹੈ। ਉਹ ਉਸ 'ਚ ਬੱਚਿਆਂ ਨੂੰ, ਲੜਕੀਆਂ ਨੂੰ ਕਰਾਟੇ ਦੀ ਕੋਚਿੰਗ ਦਿੱਤੀ ਜਾਂਦੀ ਹੈ। ਇਹ ਕੋਚਿੰਗ ਜਿਹੜੀ ਹੁਣ ਸਾਡੀ ਦੋ ਮਹੀਨੇ ਚੱਲੇਗੀ, ਕੱਲ ਤੋਂ ਸਟਾਰਟ ਹੋ ਜਾਏਗੀ। ਅੱਜ ਮੈਂ ਇਹਨਾਂ ਦੀ ਇੱਕ, ਕਿਉਂਕਿ ਗਰਲਸ ਵਾਸਤੇ ਆਉਣ ਲਈ ਤਾਂ ਇੱਕ ਗਰਲ ਗਾਈਡ ਹੀ ਮੈਂ ਹਾਇਰ ਕੀਤਾ ਹੈਗਾ। ਅਹ ਉਸ ਉਹ ਜਿਹੜੀ ਹੈ ਦੋ ਮਹੀਨੇ ਨਾਲ ਬੱਚਿਆਂ ਨੂੰ ਕਰਾਟੇ ਦੀ ਟ੍ਰੇਨਿੰਗ ਦਿੱਤੀ ਜਾਏਗੀ ਤਾਂ ਕਿ ਇਹ ਲੜਕੀਆਂ ਜਿਹੜੀਆਂ ਸੈਲਫ ਡਿਫੈਂਸ ਸਿੱਖ ਸਕਣ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੇ ਗ੍ਰਾਂਟ ਸਾਡੇ ਸਕੂਲ ਨੂੰ ਹੋਰ ਪ੍ਰਾਪਤ ਹੁੰਦੀਆਂ ਰਹਿੰਦੀਆਂ।
ਤੁਹਾਡੇ ਕਹਿਣ ਦਾ ਮੀਨਸ ਹੈ ਪੰਜਾਬ ਸਰਕਾਰ ਵੱਲੋਂ ਪੂਰੀ ਹੈਲਪ ਕੀਤੀ ਜਾ ਰਹੀ ਹੈ ਹਰ ਇੱਕ ਪੱਖੋਂ?
ਬਿਲਕੁਲ ਜੀ, ਬਿਲਕੁਲ ਹੈਲਪ ਕੀਤੀ ਜਾ ਰਹੀ ਹੈ। ਸੋ ਇਹਨਾਂ ਹੈਲਪ ਦੇ ਤਹਿਤ ਹੀ ਸਾਡੇ ਜਿਹੜੇ ਅੱਜ ਪੰਜਾਬ ਦੇ ਪੂਰੇ ਗਵਰਨਮੈਂਟ ਸਕੂਲਸ ਹੈ, ਉਹ ਕਾਫੀ ਜ਼ਿਆਦਾ ਰਾਈਜ਼ ਹੋ ਰਹੇ ਹੈ। ਸੋ ਇਹਦੇ ਜਿਹੜੇ ਹੈ ਗਵਰਨਮੈਂਟ ਸਕੂਲਾਂ ਦੀ ਪਪੂਲੈਰਿਟੀ ਵੀ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਵੱਧ ਰਹੀ ਹੈ ਔਰ ਲੋਕ ਅੱਜ ਚਾਹੁੰਦੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਗਵਰਨਮੈਂਟ ਸਕੂਲਸ ਦੇ ਵਿੱਚ ਬਣਾਈਏ, ਕਿਉਂਕਿ ਦੇਖੋ ਇਨਫਰਾਸਟ੍ਰਕਚਰ ਵੀ ਬਹੁਤ ਜ਼ਿਆਦਾ ਡਿਵੈਲਪ ਹੋ ਚੁੱਕਿਆ ਹੈ ਔਰ ਫੈਸਿਲਿਟੀਜ਼ ਵੀ ਹੈ ਔਰ ਐਜੂਕੇਟਿਡ ਟੀਚਰਸ ਹੈ। ਸੋ ਇਸ ਕਰਕੇ ਲੋਕਾਂ ਦਾ ਝੁਕਾਵ ਜਿਹੜਾ ਹੈ ਗਵਰਨਮੈਂਟ ਸਕੂਲ ਵੱਲ ਹੋ ਰਿਹਾ ਹੈ।
ਕਈ ਪੇਰੈਂਟਸ ਮੰਨਦੇ ਹੈਗੇ ਆ ਵੀ ਗਵਰਨਮੈਂਟ ਸਕੂਲਾਂ 'ਚ ਪੜ੍ਹਾਈ ਨਹੀਂ ਹੁੰਦੀ, ਐਜੂਕੇਸ਼ਨ ਦੀ ਕਮੀ ਰਹਿੰਦੀ ਹੈ, ਟੀਚਰਸ ਨਹੀਂ ਪ੍ਰੋਪਰ ਪੜ੍ਹਾਉਂਦੇ, ਕਿਉਂਕਿ ਜਿਹੜੇ ਸਕੂਲ ਦੀ ਅਹ, ਸਥਿਤੀ ਹੁੰਦੀ ਹੈ ਉਸ ਨੂੰ ਦੇਖ ਕੇ ਉਹ ਪ੍ਰਾਈਵੇਟ ਸਕੂਲਾਂ ਦਾ ਰੁਖ ਕਰਦੇ ਆ ਜ਼ਿਆਦਾ। ਉਹਨਾਂ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਸਾਡੇ ਕੋਲ ਸਾਰਾ ਹੀ ਐਜੂਕੇਟਿਡ ਸਟਾਫ ਹੁੰਦਾ ਹੈ। ਬਿਲਕੁਲ ਵੀ ਐਸੀ ਗੱਲ ਨਹੀਂ ਹੈ ਕਿ ਗਵਰਨਮੈਂਟ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ। ਟੀਚਰਸ ਪ੍ਰੋਪਰ ਬੱਚਿਆਂ ਨੂੰ ਪੜ੍ਹਾਉਂਦੇ ਹੈ। ਰਾਦਰ ਸਾਡੇ ਸਕੂਲਾਂ ਵਿੱਚ, ਗਵਰਨਮੈਂਟ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਜ਼ਿਆਦਾ ਐਕਟੀਵਿਟੀਜ਼ ਹੁੰਦੀਆਂ, ਕਿਉਂਕਿ ਦੇਖੋ ਕੁਝ ਐਕਟੀਵਿਟੀ ਸਾਨੂੰ ਗਵਰਨਮੈਂਟ ਦੁਆਰਾ ਵੀ ਹਮੇਸ਼ਾ ਅਹ, ਜਿਹੜੀਆਂ ਟਾਈਮ ਟੂ ਟਾਈਮ ਸਾਨੂੰ ਲੈਟਰਸ ਆਉਂਦੀਆਂ ਰਹਿੰਦੀਆਂ ਜੋ ਅਸੀਂ ਬੱਚਿਆਂ ਨੂੰ ਪਰਫਾਰਮ ਕਰਵਾਉਂਦੇ ਹੈਗੇ ਹਾਂ, ਔਰ ਉਸ ਦੇ ਨਾਲ ਨਾਲ ਸਾਡੇ ਟੀਚਰਸ ਵੀ ਆਪਣੇ ਲੈਵਲ ਤੇ ਬਹੁਤ ਕੁਝ ਬੱਚਿਆਂ ਨੂੰ ਕਰਵਾਉਂਦੇ ਆ ਇਹਨਾਂ ਦੀ ਸਟੱਡੀ ਦੇ ਨਾਲ ਨਾਲ। ਸੋ ਬਹੁਤ ਸਮਾਂ ਪਹਿਲਾਂ ਵਾਲੀਆਂ ਗੱਲਾਂ ਤੇ ਅੱਜ ਦੀ ਗੱਲਾਂ ਦਾ ਮੌਸ- ਸਮੇਂ ਦੇ ਵਿੱਚ ਅ, ਬਹੁਤ ਜ਼ਿਆਦਾ ਡਿਫਰੈਂਸ ਹੈ। ਅੱਜ ਗਵਰਨਮੈਂਟ ਸਕੂਲ ਜਿਹੜੇ ਹੈ ਕਿਸੇ ਵੀ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਹੈ ਔਰ ਅ, ਮੈਂ ਇਹ ਉਮੀਦ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਗਵਰਨਮੈਂਟ ਸਕੂਲ ਹੋਰ ਜ਼ਿਆਦਾ ਪ੍ਰੋਗਰੈਸ ਕਰਨ।
ਬਿਲਕੁਲ ਜੀ ਬਿਲਕੁਲ। ਇਹ ਸੀ ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਸਕੂਲ 'ਚ ਪੜ੍ਹਾਈ ਦੇ ਨਾਲ ਨਾਲ ਜਿਹੜਾ ਬਿਜ਼ਨਸ ਬਲਾਸਟਰ ਪ੍ਰੋਗਰਾਮ ਦੇ ਤਹਿਤ ਜਿਹੜੇ ਪ੍ਰੋਗਰਾਮ ਕਰਾਏ ਜਾ ਰਹੇ ਆ ਅਤੇ ਸਟਾਲਸ, ਵੱਖ-ਵੱਖ ਤਰ੍ਹਾਂ ਦੀਆਂ ਸਟਾਲਸ ਇੱਥੇ ਲਗਾਈਆਂ ਗਈਆਂ। ਕੁਝ ਸਾਡੇ ਨਾਲ ਇੱਥੇ ਬੱਚੇ ਮੌਜੂਦ ਹੈ, ਗੱਲਬਾਤ ਕਰਦੇ ਆ ਉਹਨਾਂ ਨਾਲ ਵੀ ਕੀ ਕਹਿਣਾ ਉਹਨਾਂ ਦਾ ਇਸ ਪ੍ਰੋਗਰਾਮ ਬਾਰੇ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ?
ਅਜੇ।
ਅਹ ਬੇਟੇ, ਜੇ ਗੱਲ ਕਰੀਏ ਅੱਜ ਪ੍ਰੋਗਰਾਮ ਬਿਜ਼ਨਸ ਬਲਾਸਟਰ ਦੇ ਅਕੋਰਡਿੰਗ ਤੁਸੀਂ ਅੱਜ ਕੁਝ ਸਟਾਲਸ ਲਗਾਈਆਂ ਗਈਆਂ, ਕੀ ਬਣਾ ਕੇ ਲੈ ਕੇ ਆਏ ਹੋ ਘਰੋਂ?
ਅਸੀਂ ਇਹ ਹੈਂਡ ਵਰਕ ਕਰਕੇ ਸ਼ੀਟਸ ਬਣਾਈਆਂ ਨੇ। ਆਹ ਸਾਰੇ ਸ਼ੀਟਸ ਹੈਂਡ ਵਰਕ ਨੇ। ਇਹ ਦੇਖੋ, ਜਿਵੇਂ ਆਹ ਸ਼ੀਟ ਹੋ ਗਈ, ਇਹ ਅਸੀਂ ਆਪ ਬਣਾਈਆਂ ਨੇ। ਇਹ ਵੀ ਅਸੀਂ ਆਪ ਬਣਾਈਆਂ। ਇਹ ਸਾਰੀਆਂ ਸ਼ੀਟਸ ਅਸੀਂ ਆਪ ਬਣਾਈਆਂ ਨੇ। ਇਹ ਵਾਲੀਆਂ ਵੀ, ਜਿੰਨੇ ਵੀ ਸ਼ੀਟਸ ਇੱਥੇ ਤੁਹਾਨੂੰ ਦਿਖ ਰਹੀਆਂ ਨੇ, ਸਾਰੀਆਂ ਆਪ ਬਣਾਈਆਂ ਜੀ ਅਸੀਂ।
ਅੱਛਾ, ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਪ੍ਰੋਗਰਾਮ ਬਹੁਤ ਵਧੀਆ ਜੀ। ਬਿਜ਼ਨਸ ਬਲਾਸਟਰ ਨਾਮ ਹੈ। ਬਿਜ਼ਨਸ ਦਾ ਮਤਲਬ ਖੁਦ ਦਾ ਵਪਾਰ ਤੇ ਬਲਾਸਟਰ ਮਤਲਬ ਇੱਕ ਧਮਾਕਾ ਵੀ, ਜਿਵੇਂ ਆਪਾਂ ਕਹਿ ਸਕਦੇ ਹਾਂ ਤੇ ਵੀ ਖੁਦ ਦੇ ਵਪਾਰ ਦਾ ਹਰ ਕਿਸੇ ਨੂੰ ਇੱਕ ਧਮਾਕਾ ਹੋ ਗਿਆ, ਹਰ ਕੋਈ ਆਪਦਾ ਵਪਾਰ ਕਰ ਸਕਦਾ ਇਸ ਤੋਂ।
ਅੱਛਾ, ਸਕੂਲ ਵੱਲੋਂ ਤੁਹਾਨੂੰ ਕੋਈ ਹੈਲਪ ਕੀਤੀ ਜਾ ਰਹੀ ਹੈ ਇਸ ਪ੍ਰੋਗਰਾਮ ਨੂੰ ਲੈ ਕੇ?
ਹਾਂਜੀ ਹਾਂਜੀ, ਸਕੂਲ ਵੱਲੋਂ ਹੀ ਸਾਰੀ ਹੈਲਪ ਹੋਈ ਹੈ ਜੀ ਸਾਡੀ। ਸਕੂਲ ਵੱਲੋਂ ਸਾਨੂੰ ਪੈਸੇ ਦਿੱਤੇ ਗਏ ਸਰਕਾਰ ਵੱਲੋਂ, ਉਹਨਾਂ ਨੇ ਸਾਡੇ ਆਈਡੀਆਜ਼ ਵੀ ਦਿੱਤੇ, ਕੁਝ ਸਾਡੇ ਆਈਡੀਆਜ਼ ਆਪਦੇ ਸੀ ਜੀ। ਉਹਨਾਂ ਨੇ ਸਾਨੂੰ ਬਹੁਤ ਹੈਲਪ ਕੀਤੀ, ਸਪੋਰਟਿਵ ਹੈ ਜੀ ਸਾਰੇ।
ਬਿਲਕੁਲ ਜੀ ਬਿਲਕੁਲ, ਕਹਿੰਦੇ ਸਕੂਲ ਵੱਲੋਂ ਵੀ ਸਾਡੀ ਪੂਰੀ ਜਿਹੜੀ ਹੈਲਪ ਕੀਤੀ ਜਾ ਰਹੀ ਹੈ। ਹੋਰ ਵੀ ਸਾਡੇ ਨਾਲ ਇੱਥੇ ਬੱਚੇ ਮੌਜੂਦ ਹੈ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਨਾਮ ਹੈ ਜੀ?
ਜੋਬਨਪ੍ਰੀਤ ਸਿੰਘ।
ਕਿਹੜੀ ਕਲਾਸ ਚੋਂ?
Plus two.
ਅੱਛਾ, ਅੱਜ ਬਿਜ਼ਨਸ ਬਲਾਸਟਰ ਜਿਹੜਾ ਪ੍ਰੋਗਰਾਮ ਕਰਵਾਏ ਜਾ ਰਿਹਾ ਸਕੂਲਾਂ 'ਚ, ਤੁਸੀਂ ਵੀ ਘਰੋਂ ਬਣਾ ਕੇ ਲੈ ਕੇ ਆਏ ਹੋ, ਅਹ ਮੈਨੂੰ ਲੱਗਦਾ ਫੋਟੋ ਫਰੇਮ ਹੈਗੇ ਆ, ਕੀ ਕਹਿਣਾ ਚਾਹੋਗੇ?
ਫਰੇਮਵਰਕ ਬਣਾਏ ਅਸੀਂ ਜਿਹੜੇ ਇਹ ਸੀ, ਸਾਡੇ ਕੋਲ ਟਾਈਮ ਘੱਟ ਹੋਣ ਕਰਕੇ ਅਸੀਂ ਇਹ ਤਾਂ ਮਾਰਕੀਟ ਚੋਂ ਪ੍ਰਾਈਸ ਕੀਤਾ ਤੇ ਆਹ ਅਸੀਂ ਹੈਂਡਮੇਡ ਬਣਾਇਆ ਜੀ। ਇਹਦੇ ਹੁਣ ਇਹਦੇ ਡਿਜ਼ਾਈਨ ਤਾਂ ਸਾਨੂੰ ਸਕੁਅਰ ਫੀਟ 'ਚ ਮਿਲੇ ਸੀਗੇ ਜੀ, ਤੇ ਜਿਹੜਾ ਆਹ ਹੈਗੇ ਨਿਊ ਵੁੱਡ ਜੋ ਹੈ, ਇਹ ਆਪਣੇ ਪਰਾਲੀ ਤੋਂ ਜਾਂ ਆਪਾਂ ਕੋਈ ਵੀ ਵੇਸਟ ਵੁੱਡ ਚੋਂ ਆਪਾਂ ਨੂੰ ਮਿਲ ਜਾਂਦਾ ਨੇ ਬੂਰ ਵਗੈਰਾ, ਉਹਨਾਂ ਤੋਂ ਬਣਿਆ ਜੀ ਇਹ ਸਾਰਾ ਬੋਰਡ। ਤੇ ਆਪਣੇ ਅੱਡ ਅੱਡ ਵੱਖ-ਵੱਖ ਡਿਜ਼ਾਈਨ ਤੋਂ ਅਸੀਂ ਬਣਾਇਆ ਜੀ। ਇਹ ਸਾਰਾ ਅਸੀਂ ਇੱਕ ਰਾਤ 'ਚ ਬਹਿ ਕੇ ਕੀਤਾ ਇਹ ਸਾਰਾ ਕੰਮ। ਤੇ ਆਪਣੇ ਕੋਲ ਫਰੇਮਵਰਕ 'ਚ ਹੋਰ ਚੰਡੋਲ ਟਾਈਪ ਵੀ ਹੈਗੇ ਜੀ। ਇਹ ਬਹੁਤ ਮਤਲਬ ਮਿਹਨਤ ਲੱਗਦੀ ਹੈ ਇਹਨਾਂ ਤੇ ਜੀ। ਤੇ ਆਪਣੇ ਕੋਲ ਮਿਰਰ ਵਾਲੇ 'ਚ ਵੀ ਮਿਲ ਜਾਣਗੇ ਜੀ। ਇਹ ਅਸੀਂ ਮਤਲਬ ਡਿਜ਼ਾਈਨ ਵਗੈਰਾ ਇਹ ਸ- ਸਾਰਾ ਕੁਝ ਫਿੱਟ ਕੀਤਾ ਹੋਇਆ ਜੀ ਅਸੀਂ, ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਨੇ ਫਰੇਮ ਵਗੈਰਾ ਇਹ ਸੈਂਟੀਮੀਟਰ ਹਿਸਾਬ ਦੇ ਨਾਲ ਆਪਾਂ ਕਰ ਸਕਦੇ ਹਾਂ ਡੈਕੋਰੇਟ, ਜਿੰਨਾ ਵੀ ਆਪਾਂ ਨੂੰ ਚਾਹੀਦਾ ਇਹਦੇ ਫਰੇਮ 'ਚ ਪਿਕਚਰ, ਉਹ ਸਾਰੀ ਆਪਾਂ ਇਹ 'ਚ ਡਾਇ- ਕਰ ਸਕਦੇ ਹਾਂ।
ਅੱਛਾ, ਸਕੂਲ ਵੱਲੋਂ ਵੀ ਕੋਈ ਹੈਲਪ ਕੀਤੀ ਜਾ ਰਹੀ ਹੈ ਤੁਹਾਡੀ ਇਸ ਪ੍ਰੋਗਰਾਮ ਜਿਹੜਾ ਤੁਸੀਂ ਕਰ ਰਹੇ ਹੋ, ਜਿਹੜੀਆਂ ਸਟਾਲਸ ਲਾਈਆਂ ਹੋਈਆਂ ਘਰੋਂ ਬਣਾ ਕੇ, ਜਿਵੇਂ ਤੁਸੀਂ ਇਹ ਫਰੇਮ ਲੈ ਕੇ ਆਏ ਹੋ, ਸਕੂਲ ਵੱਲੋਂ ਵੀ ਹੈਲਪ ਕੀਤੀ ਜਾਂਦੀ?
ਸਾਰੀ ਦੀ ਸਾਰੀ ਸਕੂਲ ਵੱਲੋਂ ਕੀਤੀ ਗਈ, ਅਸੀਂ ਤਾਂ ਜਸਟ ਬਣਾਇਆ ਹੀ ਕਿਉਂਕਿ ਇਨਕਮ ਸਾਨੂੰ ਉੱਪਰੋਂ ਆਈ ਸੀਗੀ। ਬਿਜ਼ਨਸ ਬਲਾਸਟਰ ਦੇ ਗਰੁੱਪ ਜਿਹੜੇ ਬਣੇ ਲੀਡਰਾਂ ਨੂੰ, ਉਹਨਾਂ ਨੂੰ ਆਈ ਸੀਗੀ ਗਵਰਨਮੈਂਟ ਵੱਲੋਂ ਤੋਂ। ਸਕੂਲ ਦੇ ਸਕੂਲ ਦੇ ਮੈਮ ਸਾਡੇ ਟੀਚਰ ਨੇ ਸੁਪਨੀਤ ਮੈਮ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਜੀ, ਸਾਨੂੰ ਬਹੁਤ ਸਹਿਯੋਗ ਕੀਤਾ ਸਾਡਾ ਇਹ 'ਚ ਬਣਾਉਣ 'ਚ।
ਅੱਛਾ ਬੇਟੇ, ਜੇ ਗੱਲ ਕਰੀਏ ਅੱਜ ਫੋਨ ਦਾ ਬਹੁਤ ਟ੍ਰੈਂਡ ਚੱਲ ਰਿਹਾ ਹੈਗਾ, ਠੀਕ ਹੈ, ਤੁਹਾਨੂੰ ਸਕੂਲ ਵੱਲੋਂ ਇਸ ਤਰ੍ਹਾਂ ਦੇ ਮਤਲਬ ਕਿ ਪ੍ਰੋਜੈਕਟ ਲਿਆਂਦੇ ਗਏ ਹੈਗੇ ਆ, ਤੁਹਾਨੂੰ ਇਸ ਵੱਲ ਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਫੋਨ ਦਾ ਤਾਂ ਇੱਕ ਹਿਸਾਬ ਦਾ ਹੀ ਆਪਾਂ ਯੂਜ਼ ਕਹਿ ਸਕਦੇ ਹਾਂ, ਵਧੀਆ ਚੀਜ਼ਾਂ ਲਈ ਹੁੰਦਾ ਜੀ। ਜਿਵੇਂ ਹੁਣ ਸਾਨੂੰ ਆ ਬਣਾਉਣ ਨੂੰ ਕਿਹਾ ਜੀ ਬਿਜ਼ਨਸ ਬਲਾਸਟਰ ਲਈ, ਇਹ ਬਹੁਤ ਵਧੀਆ ਚੀਜ਼ ਹੈ ਜੀ। ਆਪਾਂ
ਮੇਰੇ ਕਹਿਣ ਦਾ ਮੀਨ ਸੀਗਾ, ਅੱਜ ਕੱਲ ਜਿਹੜੇ ਬੱਚੇ ਹੈਗੇ ਆ, ਸਟੂਡੈਂਟ ਹੈਗੇ ਆ, ਜ਼ਿਆਦਾ ਉਹਨਾਂ ਨੂੰ ਫੋਨ ਦੀ ਰਹਿੰਦੀ ਹੈ, ਕੀ ਕਹਿਣਾ ਚਾਹੋਗੇ?
ਇਸ ਤੇ ਤਾਂ ਹੀ ਆਪਾਂ ਹੀ ਕਹਿੰਦੇ ਜੀ, ਜਿਹੜੇ ਫੋਨ ਤਾਂ ਪਹਿਲੀ ਗੱਲ ਤਾਂ ਲੋੜ ਨਹੀਂ, ਕਿਉਂਕਿ ਘਰਦਿਆਂ ਕੋਲ ਹੁੰਦਾ ਹੀ ਫੋਨ, ਉਹਨਾਂ ਤੇ ਆਪਾਂ ਸਭ ਕੁਝ ਮੰਗਾ ਸਕਦੇ ਹਾਂ, ਕਿਉਂਕਿ ਮਿਸਯੂਜ਼ ਨਹੀਂ ਹੁੰਦਾ ਜੀ ਫੋਨ ਦਾ ਫਿਰ। ਬਾਕੀ ਫੋਨ ਦੀ ਏਡੀ ਕੋਈ ਹੈ ਨਹੀਂ ਜ਼ਰੂਰਤ ਜਵਾਕਾਂ ਨੂੰ ਇੰਨੀ।
ਬਿਲਕੁਲ ਜੀ ਬਿਲਕੁਲ, ਆਪਾਂ ਮੋਬਾਈਲ ਫੋਨ ਦੀ ਵੀ ਗੱਲਬਾਤ ਕੀਤੀ ਤੇ ਪੁੱਛਿਆ ਜਵਾਕਾਂ ਨੂੰ ਵੀ ਜ਼ਿਆਦਾਤਰ ਜਿਹੜਾ ਜਵਾਕਾਂ ਦਾ ਰੁਝਾਨ ਹੈ, ਸਟੂਡੈਂਟ ਦਾ ਰੁਝਾਨ ਹੈ, ਉਹ ਜਦੋਂ ਘਰ ਜਾਂਦੇ ਹੈਗੇ ਆ, ਸਕੂਲ ਤੋਂ ਛੁੱਟੀ ਹੁੰਦੀ ਹੈ, ਤਾਂ ਨਾਲ ਦੀ ਨਾਲ ਫੋਨ ਦੀ ਵੀ ਮਾਪਿਓ ਤੋਂ ਜਿਹੜੀ ਡਿਮਾਂਡ ਕਰਦੇ ਆ। ਤੇ ਹੋਰ ਵੀ ਸਾਡੇ ਨਾਲ ਬੱਚੇ ਇੱਥੇ ਮੌਜੂਦ ਹੈ, ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਸਟਾਲਸ ਲਾਈਆਂ ਗਈਆਂ, ਗੱਲਬਾਤ ਕਰਦੇ ਆ ਆਪਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ?
ਸਨੇਹਾ।
ਸਨੇਹਾ ਬੇਟੇ, ਕਿਹੜੀ ਕਲਾਸ 'ਚ ਪਹਿਲਾਂ ਤਾਂ ਤੁਸੀਂ ਮੈਨੂੰ ਦੱਸੋ ਸਟੱਡੀ ਕਰ ਰਹੇ ਹੋ?
ਪਲੱਸ ਟੂ ਆਰਟਸ 'ਚ ਹਾਂ।
ਤੇ ਅੱਜ ਬਿਜ਼ਨਸ ਬਲਾਸਟਰ ਜਿਹੜਾ ਪ੍ਰੋਗਰਾਮ ਦੇ ਤਹਿਤ ਅੱਜ ਕੀ ਬਣਾ ਕੇ ਲੈ ਕੇ ਆਏ ਹੋ?
ਸਰ, ਇਹ ਹੋਮ ਡੈਕੋਰ ਵਾਸਤੇ ਹੈਗਾ, ਫਿਰ ਸਜਾਵਟੀ ਸਮਾਨ ਵਾਸਤੇ ਹੈਗਾ। ਇਹ ਆਪਾਂ ਵਾਲ ਹੈਂਗਿੰਗ ਵਗੈਰਾ ਹੈਗੇ ਜਿਹੜੇ ਆਪਾਂ ਘਰੇ ਯੂਜ਼ ਕਰ ਸਕਦੇ ਹੈਗੇ ਆ। ਲਾਈਕ ਇਹ ਆਪਾਂ ਨੂੰ ਕੋਸਟਲੀ ਇੰਨੇ ਨਹੀਂ ਪੈ ਰਹੇਗੇ। ਜੇ ਆਪਾਂ ਮਾਰਕੀਟ 'ਚ ਜਾਈਏ, ਐਟਲੀਸਟ ਪੰਜਾਹ ਪੰਜ ਸੌ ਤਾਂ ਮਿਲਦਾ ਹੀ ਮਿਲਦਾ ਇੱਕ ਚੀਜ਼, ਤੇ ਹੁਣ ਇਹ ਅਸੀਂ ਤਿੰਨ ਸੌ ਪੰਜਾਹ, ਇੱਕ ਸੌ ਵੀਹ ਐਸ ਦੀ ਰੇਂਜ 'ਤੇ ਦੇ ਰਹੇ ਹੈਗੇ ਆ।
ਅੱਛਾ, ਇਹ ਸਕੂਲ ਵੱਲੋਂ ਵੀ ਹੈਲਪ ਕੀਤੀ ਜਾ ਰਹੀ ਹੈ ਤੁਹਾਡੀ ਪ੍ਰੋਪਰ?
ਥੋੜ੍ਹੀ ਮੋਟੀ ਕਰ ਰਹੇ ਹੈਗੇ, ਮਨੀ ਵਗੈਰਾ ਕਰ ਰਹੇ ਹੈਗੇ ਥੋੜ੍ਹੀ ਮੋਟੀ ਤਾਂ ਹੈਲਪ ਸਕੂਲ ਵਾਲੇ ਵੀ।
ਕਿੰਨੀ ਹੈਲਪ ਕੀਤੀ ਜਾ ਰਹੀ ਹੈ?
ਮੀਨਿੰਗ ਨੋਰਮਲੀ ਸਾਨੂੰ ਦੱਸ ਰਹੇ ਹੈਗੇ ਕਿ ਕਿਵੇਂ ਤੁਸੀਂ ਕੀ ਚੀਜ਼ਾਂ ਤੁਸੀਂ ਬਣਾਉਣੀਆਂ ਹੈਗੀਆਂ, ਕਿਵੇਂ ਤੁਸੀਂ ਸੇਲ ਕਰਨਾ ਹੈ, ਇਸ ਚੀਜ਼ਾਂ ਦੀ ਐਡਵਾਈਸ ਦੇ ਰਹੇ ਸਾਨੂੰ ਟੀਚਰਸ।
ਅੱਛਾ ਜੀ, ਕੀ ਕੀ ਮਤਲਬ ਕਿ ਆ ਜਿਵੇਂ ਤੁਸੀਂ ਮੂੰਗਫਲੀ ਦੇ ਛਿਲਕਿਆਂ ਨਾਲ ਆ ਚੀਜ਼ ਬਣਾ ਕੇ ਲੈ ਕੇ ਆਏ ਹੋ, ਕੀ ਹੈ ਇਹ ਪ੍ਰੋਜੈਕਟ?
ਇਹ ਸ਼ੋਪੀਸ ਐਸੇ ਹੈ, ਇਹ ਆਪਾਂ ਟੇਬਲਸ ਤੇ ਰੱਖ ਸਕਦੇ ਹਾਂ। ਨਾਲੇ ਆਪਾਂ ਛਿੱਲੜ ਆਪਾਂ ਯੂਜ਼ਲੀ ਆਪਾਂ ਯੂਜ਼ ਨਹੀਂ ਕਰਦੇ ਗੇ, ਆਪਾਂ ਇਹਦੇ ਨਾਲ ਆਪਾਂ ਨੇ ਇੱਕ ਹੋਮ ਡੈਕੋਰ ਦੀ ਆਈਟਮ ਵਗੈਰਾ ਰੈਡੀ ਕੀਤੀ ਹੈਗੀ ਆ।
ਅੱਛਾ ਬੇਟੇ, ਆਪਾਂ ਫੋਨ ਦੀ ਵੀ ਅਸੀਂ ਮੋਬਾਈਲ ਫੋਨ ਦੀ ਗੱਲ ਕਰ ਰਹੇ ਸੀਗੇ, ਜਦੋਂ ਦੇਖੋ ਬੱਚੇ ਸਟੂਡੈਂਟ ਜਾਂਦੇ ਆ ਘਰ ਤਾਂ ਫੋਨ ਦੀ ਬਹੁਤ ਡਿਮਾਂਡ ਕਰਦੇ ਆ, ਉਹ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਮੀਨਿੰਗ ਨੋਰਮਲੀ ਥੋੜ੍ਹੀ ਮੋਟੀ ਲੋੜ ਪੈਂਦੀ ਹੈਗੀ ਆ ਹਨਾ, ਬਟ ਇੰਨੀ ਜ਼ਿਆਦਾ ਵੀ ਨਹੀਂ ਪੈਂਦੀ ਗੀ ਲੋੜ ਤਾਂ ਫੋਨ ਦੀ।
ਕਿਉਂਕਿ ਕਈ ਬੱਚੇ ਗੇਮਸ ਬਹੁਤ ਖੇਡਦੇ ਹੈਗੇ ਆ, ਜਿਵੇਂ ਹੁਣ ਪ੍ਰੋਗਰਾਮ ਬਿਜ਼ਨਸ ਬਲਾਸਟਰ ਚੱਲ ਰਿਹਾ ਹੈ, ਜਿਵੇਂ ਤੁਸੀਂ ਘਰ ਜਾਂਦੇ ਹੋ ਇਸ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰਦੇ ਹੋ, ਫੋਨ ਨਾਲੋਂ ਇਹ ਬੈਟਰ ਹੈ?
ਹਾਂ, ਬਹੁਤ ਅੱਛਾ ਹੈ। ਇਹ ਆਪਣਾ ਮਾਈਂਡ ਵੀ ਲੱਗ ਰਿਹਾ ਤੇ ਕ੍ਰੀਏਟੀਵਿਟੀ ਆਪਾਂ ਦੇਖ ਰਹੇ ਹੈਗੇ ਆ ਕਿੰਨੀ ਕੁ ਆਪਾਂ ਰੈਡੀ ਕਰ ਰਹੇ ਚੀਜ਼। ਫੋਨ ਤੇ ਆਪਾਂ ਮੀਨਿੰਗ ਜਸਟ ਆਪਾਂ ਆਈਡੀਆ ਲੈਣੇ ਹੈਗੇ ਆ, ਬਟ ਆਪਾਂ ਆਪ ਬਣਾਵਾਂਗੇ ਤਾਂ ਬਹੁਤ ਅੱਛਾ ਲੱਗਦਾ ਹੈਗਾ।
ਮੇਰੇ ਕਹਿਣ ਦਾ ਮੀਨ ਸੀਗਾ, ਬੱਚੇ ਜ਼ਿਆਦਾਤਰ ਫੋਨ 'ਚ ਗੇਮਸ ਖੇਡਦੇ ਹੈਗੇ ਆ, ਹੋਰ ਐਕਟੀਵਿਟੀਆਂ ਦੇਖਦੇ ਆ, ਉਹਦੇ ਨਾਲੋਂ ਮਤਲਬ ਕਿ ਜਿਹੜੀ ਇਹ ਐਕਟੀਵਿਟੀ ਹੈ ਇਹ ਬੈਟਰ ਹੈ?
ਯੈਸ, ਇਹ ਬਹੁਤ ਅੱਛੀ ਐਕਟੀਵਿਟੀ ਹੈ, ਨਾਲੇ ਇਹਦਾ ਮਾਈਂਡ ਕ੍ਰੀਏਟੀਵਿਟੀ ਬਹੁਤ ਅੱਛੀ ਜਾਂਦੀ ਹੈਗੀ ਹੈ।
ਹੋਰ ਵੀ ਸਾਡੇ ਨਾਲ ਇੱਥੇ ਬੱਚੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਨਾਮ ਹੈ ਬੇਟੇ?
ਕੁਲਵਿੰਦਰ।
ਕੁਲਵਿੰਦਰ ਬੇਟੇ, ਅੱਜ ਕੀ ਬਣਾ ਕੇ ਲੈ ਕੇ ਆਏ ਹੋ?
ਸਰ, ਮੰਡਾਲਾ ਆਰਟ। ਸਰ, ਇਹ ਐਮਡੀਐਫ ਸ਼ੀਟਸ ਤੇ ਬਣਦੇ ਆ, ਕੱਪ ਤੇ ਬਣਦੇ ਆ, ਬੋਟਲਸ ਤੇ ਬਣਦੇ ਆ। ਆਪਾਂ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਡੈਕੋਰੇਟ ਕਰ ਸਕਦੇ ਆ। ਇਹ ਘਰ ਦੇ ਵਿੱਚ ਡੈਕੋਰੇਸ਼ਨ ਦੇ ਵਾਸਤੇ ਆਉਂਦੇ ਕੰਮ।
ਅੱਛਾ ਬੇਟੇ, ਜੇ ਗੱਲ ਕਰੀਏ ਸਕੂਲ ਵੱਲੋਂ ਹੈਲਪ ਕੀਤੀ ਜਾ ਰਹੀ ਹੈ ਜਿਹੜੇ ਤੁਸੀਂ ਆਹ ਚੀਜ਼ਾਂ ਬਣਾ ਕੇ ਲੈ ਕੇ ਆਉਂਦੇ ਹੋ?
ਹਾਂਜੀ ਸਰ, ਪੂਰੀ ਹੈਲਪ ਕੀਤੀ ਜਾ ਰਹੀ ਹੈ ਸਕੂਲ ਵੱਲੋਂ।
ਅੱਛਾ, ਬਿਜ਼ਨਸ ਬਲਾਸਟਰ ਜਿਹੜਾ ਪ੍ਰੋਗਰਾਮ ਦੇ ਤਹਿਤ ਤੁਸੀਂ ਇਹ ਚੀਜ਼ਾਂ ਬਣਾ ਕੇ ਲੈ ਕੇ ਆਏ ਹੈਗੇ ਹੋ, ਤੇ ਪੜ੍ਹਾਈ ਵੀ ਤੁਹਾਡੀ ਵਧੀਆ ਚੱਲ ਰਹੀ ਹੈ?
ਹਾਂਜੀ ਸਰ, ਪੂਰੀ ਵਧੀਆ ਚੱਲ ਰਹੀ ਹੈ।
ਕਿਹੜੀ ਕਲਾਸ ਸਟੱਡੀ ਕਰਦੇ ਹੋ?
ਟਵੈਲਥ।
ਤੇ ਵਧੀਆ ਚੱਲ ਰਹੀ ਹੈ ਪੜ੍ਹਾਈ?
ਹਾਂਜੀ, ਵਧੀਆ।
ਟੀਚਰਸ ਪੜ੍ਹਾ ਰਹੇ ਆ ਪੂਰਾ?
ਹਾਂਜੀ ਹਾਂਜੀ, ਵਧੀਆ ਪੜ੍ਹਾ ਰਹੇ ਆ।
ਬਿਲਕੁਲ ਜੀ ਬਿਲਕੁਲ, ਬਿਜ਼ਨਸ ਬਲਾਸਟਰ ਪ੍ਰੋਗਰਾਮ ਦੇ ਤਹਿਤ ਬੱਚੇ ਵੱਖ-ਵੱਖ ਜਿਹੜੀਆਂ ਸਟਾਲਸ ਉਹਨਾਂ ਨੇ ਲਗਾਈਆਂ ਗਈਆਂ ਅਤੇ ਬੱਚੇ ਕਹਿ ਰਹੇ ਆ ਵੀ ਸਕੂਲ 'ਚ ਪੜ੍ਹਾਈ ਵੀ ਬਹੁਤ ਜਿਹੜੀ ਵਧੀਆ ਚੱਲ ਰਹੀ ਹੈ। ਹੋਰ ਵੀ ਸਾਡੇ ਨਾਲ ਬੱਚੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬੇਟੇ।
ਨਮਸਤੇ ਸਰ ਜੀ।
ਕੀ ਨਾਮ ਹੈ?
ਜੋਤੀ।
ਬੇਟੇ, ਅੱਜ ਕੀ ਬਣਾ ਕੇ ਲੈ ਕੇ ਆਏ ਹੋ ਬਿਜ਼ਨਸ ਬਲਾਸਟਰ ਪ੍ਰੋਗਰਾਮ ਦੇ ਤਹਿਤ?
ਸਰ, ਅਸੀਂ ਪੁਰਾਣੀ ਬੋਤਲ ਸੀ ਨਾ ਜਿਹੜੇ, ਉਹਨਾਂ ਨੂੰ ਕਲਰ ਕਰਕੇ, ਪੇਂਟ ਕਰਕੇ, ਉਹਨਾਂ ਨੂੰ ਵਧੀਆ ਡੈਕੋਰੇਟ ਕਰਨ ਵਾਸਤੇ ਫਲਾਵਰਸ ਵਿੱਚ ਪਾ ਕੇ ਡੈਕੋਰੇਟ ਕੀਤਾ। ਹਾਂਜੀ ਸਰ, ਤੇ ਨਾ ਜਿਹੜੇ ਹੈਗੇ ਆ ਘਰ ਦੀ ਲੁਕਿੰਗ ਬਹੁਤ ਵਧੀਆ ਆਉਂਦੀ ਹੈ, ਇਸ ਕਰਕੇ ਅਸੀਂ ਇਹਨਾਂ ਨੂੰ ਬੋਟਲਸ ਨੂੰ ਬਣਾਇਆ ਤਾਂ ਕਿ ਜਿਹੜਾ ਵੇਸਟ ਮਟੀਰੀਅਲ ਵੇਸਟ ਨਾ ਹੋਵੇ, ਉਸ ਨੂੰ ਅਸੀਂ ਹੋਰ ਵੀ ਅੱਗੇ ਵਧੀਆ ਚਲਾ ਸਕੀਏ।
ਅੱਛਾ, ਪੜ੍ਹਾਈ ਵੀ ਵਧੀਆ ਚੱਲ ਰਹੀ ਹੈ ਤੁਹਾਡੀ?
ਹਾਂਜੀ ਸਰ, ਪੜ੍ਹਾਈ ਤਾਂ ਬਹੁਤ ਵਧੀਆ ਚੱਲ ਰਹੀ ਹੈ।
ਅੱਛਾ, ਕਿਹੜੀ ਕਲਾਸ 'ਚ ਤੁਸੀਂ?
ਅਸੀਂ ਟਵੈਲਥ 'ਚ।
ਟੀਚਰਸ ਵਧੀਆ ਸਟੱਡੀ ਕਰਾ ਰਹੇ ਆ?
ਹਾਂਜੀ ਸਰ, ਟੀਚਰਸ ਬਹੁਤ ਵਧੀਆ ਸਟੱਡੀ ਕਰਾ ਰਹੇ ਆ।
ਸਕੂਲ ਵੱਲੋਂ ਪੂਰੀ ਹੈਲਪ ਕੀਤੀ ਜਾ ਰਹੀ ਹੈ ਤੁਹਾਡੀ?
ਹਾਂਜੀ ਸਰ, ਸਕੂਲ ਵੱਲੋਂ ਪੂਰੀ ਹੈਲਪ ਮਿਲ ਰਹੀ ਹੈ।
ਬਿਲਕੁਲ ਜੀ ਬਿਲਕੁਲ, ਕਹਿੰਦੇ ਸਕੂਲ ਵੱਲੋਂ ਜਿਹੜੀ ਪੂਰੀ ਬੱਚਿਆਂ ਦੀ ਜਿਹੜੀ ਹੈਲਪ ਕੀਤੀ ਜਾ ਰਹੀ ਹੈ ਪ੍ਰੋਗਰਾਮ ਬਿਜ਼ਨਸ ਬਲਾਸਟਰ ਦੇ ਤਹਿਤ। ਤੇ ਹੋਰ ਵੀ ਸਾਡੇ ਨਾਲ ਇੱਥੇ ਬੱਚੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬੇਟੇ।
Good morning, sir.
ਬੇਟੇ, ਅੱਜ ਬਿਜ਼ਨਸ ਬਲਾਸਟਰ ਪ੍ਰੋਗਰਾਮ ਦੇ ਤਹਿਤ ਕੀ ਕੀ ਬਣਾ ਕੇ ਲੈ ਕੇ ਆਏ ਹੋ?
Sir, paper lamp, star, star lights, balls ਨੇ ਤੇ ਕੁਝ ਵਾਲ ਹੈਂਗਿੰਗਸ ਨੇ, ਕੀਰਿੰਗਸ ਵੀ ਨੇ ਡਾਲ ਵਾਲੇ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਬਣਾ ਰਹੇ ਹੋ ਇਹ ਚੀਜ਼ਾਂ?
ਸਰ, ਹਫਤਾ ਹੋ ਗਿਆ ਸਾਨੂੰ ਇਸ ਚੀਜ਼ਾਂ ਨੂੰ ਬਣਾਉਂਦੇ ਹੋਏ। ਕੁਝ ਚੀਜ਼ਾਂ ਪਰਚੇਜ਼ ਵੀ ਕੀਤੀਆਂ ਸੀ, ਕੁਝ ਹੈਂਗਿੰਗ ਵੀ ਹੈ, ਕੁਝ ਅਸੀਂ ਆਪ ਵੀ ਬਣਾਈ।
ਕਿਸ ਤਰ੍ਹਾਂ ਦੇ ਲੱਗੇ ਪ੍ਰੋਗਰਾਮ ਜਿਹੜੇ ਸਰਕਾਰ ਵੱਲੋਂ ਕਰਵਾਏ ਜਾ ਰਹੇ ਆ ਬੱਚਿਆਂ ਲਈ, ਸਪੈਸ਼ਲੀ ਆਤਮ ਨਿਰਭਰ ਬਣਾਉਣ ਵਾਸਤੇ? ਜਿਵੇਂ ਆਪਾਂ ਗੱਲ ਕਰੀਏ, ਸਟੱਡੀ ਕਰਦੇ ਆ, ਉਸ ਤੋਂ ਬਾਅਦ ਗਵਰਨਮੈਂਟ ਜੌਬ ਨਹੀਂ ਮਿਲਦੀ ਜਾਂ ਪ੍ਰਾਈਵੇਟ ਜੌਬ ਨਹੀਂ ਮਿਲਦੀ, ਤਾਂ ਆਪਾਂ ਆਪਦਾ ਇਸ ਚੀਜ਼ਾਂ ਨੂੰ ਲੈ ਕੇ ਕੰਮ ਕਰ ਸਕਦੇ ਆ। ਕੀ ਕਹਿਣਾ ਚਾਹੋਗੇ?
ਸਰ, ਬਹੁਤ ਵਧੀਆ ਲੱਗਿਆ ਸਾਨੂੰ। ਸਾਡੇ ਪ੍ਰਿੰਸੀਪਲ ਮੈਮ ਨੇ, ਸਾਡੇ ਟੀਚਰ ਸੁਪ੍ਰੀਤ ਮੈਮ ਨੇ ਸਾਡੇ ਨਾਲ ਪ੍ਰੋਗਰਾਮ ਮਤਲਬ ਵਧੀਆ ਕੀਤਾ ਵੀ ਸਾਨੂੰ ਸਭ ਨੂੰ ਵੀ ਪਤਾ ਲੱਗਿਆ ਵੀ ਰਿਟੇਲਿੰਗ ਬਾਰੇ, ਹਨਾ ਸਰ। ਸਾਨੂੰ ਪਤਾ ਲੱਗਿਆ ਬਿਜ਼ਨਸ ਬਾਰੇ ਵੀ ਕਿਵੇਂ ਹੁੰਦਾ, ਕੀ ਪ੍ਰੋਫਿਟ ਹੈ, ਕੀ ਲਾਸ ਆਪਾਂ ਨੂੰ, ਇੰਪਲੋਇਮੈਂਟ, ਅਨਇੰਪਲੋਇਮੈਂਟ ਕਿਵੇਂ ਆ। ਸਰਕਾਰ ਨੇ ਵਧੀਆ ਕੀਤਾ ਇਹ ਸਿਸਟਮ ਵੀ ਬੱਚਿਆਂ ਨੂੰ ਸਮਝ ਲੱਗਦੀ ਹੈ ਵੀ ਪ੍ਰੋਫਿਟ ਲਾਸ ਦਾ ਵੀ ਅੱਗੇ।
ਕੋਈ ਹੈਲਪ ਵੀ ਕੀਤੀ ਜਾ ਰਹੀ ਹੈ ਤੁਹਾਨੂੰ? ਜਿਵੇਂ ਤੁਸੀਂ ਆਹ ਚੀਜ਼ਾਂ ਬਣਾ ਕੇ ਲੈ ਕੇ ਆਏ ਹੋ, ਇਸ 'ਚ ਕੋਈ ਅਹ, ਪੈਸੇ ਦੀ ਵੀ ਹੈਲਪ ਕੀਤੀ ਜਾ ਰਹੀ ਹੈ?
ਹਾਂਜੀ ਸਰ, ਸਾਨੂੰ ਸਰਕਾਰ ਵੱਲੋਂ ਪੈਸੇ ਆਏ ਸੀ ਅਕਾਊਂਟ ਦੇ ਵਿੱਚ, ਫਿਰ ਅਸੀਂ ਇਹ ਸਭ ਚੀਜ਼ਾਂ ਪਰਚੇਜ਼ ਕੀਤੀਆਂ ਨੇ।
ਫਿਰ ਬਣਾਈਆਂ ਹੈ?
ਹਾਂਜੀ ਸਰ।
ਬਿਲਕੁਲ ਜੀ ਬਿਲਕੁਲ, ਕਹਿੰਦੇ ਸਰਕਾਰ ਵੱਲੋਂ ਵੀ ਸਾਡੀ ਪੂਰੀ ਜਿਹੜੀ ਹੈ ਹੈਲਪ ਕੀਤੀ ਜਾ ਰਹੀ ਹੈ, ਉਸ ਦੇ ਤਹਿਤ ਹੀ ਅਸੀਂ ਇਹ ਚੀਜ਼ਾਂ ਜਿਹੜੀਆਂ ਘਰੋਂ ਵੇਸਟ ਮਟੀਰੀਅਲ ਤੋਂ ਬਣਾ ਕੇ ਲੈ ਕੇ ਆਉਂਦੇ ਆ। ਹੋਰ ਵੀ ਸਾਡੇ ਨਾਲ ਇੱਥੇ ਬੱਚੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬੇਟੇ।
ਸਰ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਸਰ, ਯੰਸ਼ਿਕਾ।
ਅਹ ਬੇਟੇ, ਕਿਹੜੀ ਕਲਾਸ ਦੇ ਤੁਸੀਂ ਸਟੂਡੈਂਟ ਹੋ?
Plus two arts.
ਅੱਛਾ, ਅੱਜ ਕੀ ਬਣਾ ਕੇ ਲੈ ਕੇ ਆਏ ਹੋ ਪ੍ਰੋਗਰਾਮ ਬਿਜ਼ਨਸ ਬਲਾਸਟਰ ਦੇ ਤਹਿਤ?
ਸਰ, ਉਹ ਨਾ ਇਹ ਹੈਂਡਮੇਡ ਹੈ, ਰੋਪ ਨਾਲ ਬਣਾਇਆ ਸੀ। ਦੁਕਾਨ ਤੇ ਜਾ ਜਾ ਕੇ ਅਲੱਗ-ਅਲੱਗ ਤਰ੍ਹਾਂ ਦੀ ਰੋਪ ਲੈ ਲੈ ਕੇ ਇਹ ਸਾਡੀ ਲੀਡਰ ਨੇ ਬਣਾਇਆ। ਅੱਜ ਉਹ ਐਬਸੈਂਟ ਹੈ, ਬਿਮਾਰ ਸੀ। ਅਸੀਂ ਸਾਰੇ ਮੈਂਬਰ ਆ, ਉਹਨੇ ਬਣਾਇਆ। ਬਾਕੀ ਸਰ ਸਾਰਾ ਪਰਚੇਸੇਬਲ ਹੈ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇਹ ਬਣਾ ਰਹੇ ਹੋ?
ਸਰ, ਇਹ ਅ, ਪਿਛਲੇ ਹਫਤੇ ਹੋਇਆ ਸੀ ਤੇਰਾਂ ਨਵੰਬਰ ਨੂੰ। ਅਸੀਂ ਫਿਰ ਹਫਤੇ ਪਹਿਲੇ ਹੀ ਲੱਗੇ ਸੀ ਸਰ ਬਣਾਉਣ ਵਾਸਤੇ।
ਅੱਛਾ, ਕਿੰਨਾ ਕੁ ਟਾਈਮ ਲੱਗਦਾ ਹੈ ਇਹ ਚੀਜ਼ ਬਣਾਉਣ ਤੇ?
ਸਰ, ਦੋ ਦਿਨ ਵੀ ਲੱਗ ਜਾਂਦੇ ਆ, ਇੱਕ ਦਿਨ ਵੀ ਲਗਾ ਲਓ ਚਾਹੇ।
ਇਹ ਸਾਰੀ ਟੀਮ ਵਰਕ ਕਰਦੀ ਹੈ?
ਹਾਂਜੀ ਸਰ, ਟੀਮ ਵਰਕ। ਅਸੀਂ ਸ਼ਾਪ ਤੇ ਜਾ ਜਾ ਕੇ ਖਰੀਦ ਕੇ ਲੈ ਕੇ ਆਉਂਦੇ ਹਾਂ ਤੇ ਲੀਡਰ ਸਾਡਾ ਬਣਾਉਂਦਾ ਹੈ।
ਅੱਛਾ, ਇਸ ਦੇ ਨਾਲ ਪੜ੍ਹਾਈ ਕਿਵੇਂ ਚੱਲ ਰਹੀ ਹੈ ਤੁਹਾਡੀ?
ਸਰ, ਪੜ੍ਹਾਈ ਵੀ ਵਧੀਆ ਚੱਲ ਰਹੀ ਹੈ। ਬਸ ਇਹ ਵੀ ਇੱਕ ਤਰ੍ਹਾਂ ਦਾ ਐਕਸਪੀਰੀਅੰਸ ਹੀ ਦੇ ਰਹੀ ਹੈ ਸਰਕਾਰ ਆਪਾਂ ਨੂੰ ਬਿਜ਼ਨਸ ਬਲਾਸਟਰ ਵੀ। ਜੇ ਅ- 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 ਅੱਗੇ ਆਪਾਂ ਕੁਝ ਨਹੀਂ ਕਰਨਾ ਚਾਹੁੰਦੇ ਤਾਂ ਬਿਜ਼ਨਸ ਵੀ ਖੋਲ ਸਕਦੇ ਹਾਂ, ਆਪਣਾ ਐਕਸਪੀਰੀਅੰਸ ਹੀ ਆਪਣਾ ਇੱਕ।
ਟੀਚਰਾਂ ਦਾ ਮਿਲ ਰਿਹਾ ਪੂਰਾ ਸਹਿਯੋਗ?
ਹਾਂਜੀ ਸਰ, ਪੂਰਾ ਸਪੋਰਟ ਮਿਲ ਰਿਹਾ ਸਾਨੂੰ।
ਪੜ੍ਹਾ ਰਿਹਾ ਤੁਹਾਨੂੰ?
ਹਾਂਜੀ, ਪੂਰਾ ਸਪੋਰਟ ਦੇ ਰਿਹਾ ਸਰ, ਹੌਸਲਾ ਵੀ ਦੇ ਰਿਹਾ।
ਵਧੀਆ ਸਟੱਡੀ ਕਰਵਾਈ ਜਾ ਰਹੀ ਹੈ ਟੀਚਰਾਂ ਵੱਲੋਂ?
ਹਾਂਜੀ ਸਰ, ਵਧੀਆ ਸਟੱਡੀ ਕਰਾਈ ਜਾ ਰਹੀ ਹੈ।
ਬਿਲਕੁਲ ਜੀ ਬਿਲਕੁਲ, ਪ੍ਰੋਗਰਾਮ ਬਿਜ਼ਨਸ ਬਲਾਸਟਰ ਦੇ ਤਹਿਤ ਬੱਚੇ ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਸਟਾਲਸ ਇੱਥੇ ਲਗਾਈਆਂ ਗਈਆਂ, ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਇੱਥੇ ਬਣਾ ਕੇ ਲੈ ਕੇ ਆਏ ਆ ਅਤੇ ਬੱਚੇ ਇਹ ਵੀ ਕਹਿ ਰਹੇ ਆ, ਬਿਜ਼ਨਸ ਬਲਾਸਟਰ ਪ੍ਰੋਗਰਾਮ ਤਹਿਤ ਜਿਹੜੀ ਚੀਜ਼ਾਂ ਤਾਂ ਅਸੀਂ ਜ਼ਰੂਰ ਬਣਾ ਕੇ ਲੈ ਕੇ ਆਏ, ਨਾਲ ਨਾਲ ਸਾਡੀ ਪੜ੍ਹਾਈ ਵੀ ਬਹੁਤ ਵਧੀਆ ਜਿਹੜੀ ਇਸ ਸਕੂਲ 'ਚ ਜਿਹੜੀ ਚੱਲ ਰਹੀ ਆ। ਹੋਰ ਵੀ ਸਾਡੇ ਨਾਲ ਇੱਥੇ ਬੱਚੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੁਸਕਾਨ।
ਮੁਸਕਾਨ ਜੀ, ਕੀ ਬਣਾ ਕੇ ਲੈ ਕੇ ਆਏ ਹੋ ਅੱਜ ਘਰੋਂ?
ਹੈਂਡਮੇਡ ਜੁਐਲਰੀ ਬਣਾ ਕੇ ਲੈ ਕੇ ਆਏ ਹਾਂ ਜੀ, ਜਿਹੜੀ ਕਿ ਹਾਂਜੀ, ਵੇਸਟ ਮਟੀਰੀਅਲ ਤੋਂ ਹੀ ਬਣਦੇ ਆ, ਜਿਵੇਂ ਕਿ ਰੱਖੜੀ ਦੇ ਮੋਤੀ ਹੋ ਗਏ, ਸੂਟਾਂ ਦੇ ਸਟੋਨ ਹੋ ਗਏ, ਉਹਨਾਂ ਤੋਂ ਹੀ ਬਣਦੇ ਆ ਇਹ ਸਾਰਾ ਕੁਝ।
ਇਹ ਵੇਸਟ ਮਟੀਰੀਅਲ ਤੋਂ ਬਣਦੀ ਹੈ? ਤੇ ਕਿਸ ਤਰ੍ਹਾਂ ਦਾ ਪ੍ਰੋਗਰਾਮ ਲੱਗਿਆ ਜਿਹੜਾ ਇਹ ਪੰਜਾਬ ਸਰਕਾਰ ਦੇ ਉਪਰਾਲੇ ਹੈ?
ਸਰ, ਬਹੁਤ ਵਧੀਆ, ਬਹੁਤ ਵਧੀਆ ਓਪਰਚੁਨਿਟੀ ਆ। ਸਾਲ ਹੋ ਗਿਆ ਓਪਰਚੁਨਿਟੀ ਚੱਲਦੇ ਨੂੰ ਤੇ ਪੜ੍ਹਾਈ ਦਾ ਵੀ ਬਹੁਤ ਵਧੀਆ ਚੱਲ ਰਿਹਾ ਜੀ।
ਅੱਛਾ, ਇਸ 'ਚ ਬੱਚਿਆਂ ਦੀ ਸਰਕਾਰ ਵੱਲੋਂ ਹੈਲਪ ਵੀ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ, ਫੰਡਿੰਗ ਆਇਆ ਹੋਇਆ ਹੈ, ਇੱਕ ਬੱਚੇ ਦੇ ਅਕਾਊਂਟ 'ਚ ਦੋ ਹਜ਼ਾਰ ਰੁਪਏ ਫੰਡਿੰਗ ਆਇਆ ਹੋਇਆ, ਤਾਂ ਉਹ ਉਸੇ ਨੂੰ ਹੀ ਯੂਜ਼ ਕਰਕੇ ਆਪਾਂ ਸਮਾਨ ਲੈ ਕੇ ਆਏ ਹਾਂ ਜੀ।
ਬਿਲਕੁਲ ਜੀ ਬਿਲਕੁਲ, ਸਰਕਾਰ ਵੱਲੋਂ ਜਿਹੜੀ ਪਰ ਸਟੂਡੈਂਟ ਜਿਹੜੀ ਦੋ ਹਜ਼ਾਰ ਦੀ ਮਦਦ ਵੀ ਕੀਤੀ ਜਾ ਰਹੀ ਹੈ, ਉਸ ਦੇ ਤਹਿਤ ਇਹ ਬੱਚੇ ਘਰੋਂ ਜਿਹੜਾ ਇਹ ਮਟੀਰੀਅਲ ਬਣਾ ਕੇ ਲੈ ਕੇ ਆਉਂਦੇ, ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਸਟਾਲਸ ਲਾਈਆਂ ਗਈਆਂ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਘਰੋਂ ਵੇਸਟ ਮਟੀਰੀਅਲ ਤੋਂ ਇਹ ਜਿਹੜੇ ਚੀਜ਼ਾਂ ਬਣਾ ਕੇ ਲੈ ਕੇ ਆਉਂਦੇ ਆ। ਹੋਰ ਵੀ ਸਾਡੇ ਨਾਲ ਇੱਥੇ ਬੱਚੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ?
ਸਰ, ਪਾਰਸ ਜੀ।
ਪਾਰਸ ਜੀ, ਜੇ ਗੱਲ ਕਰੀਏ ਅੱਜ ਬਿਜ਼ਨਸ ਬਲਾਸਟਰ ਪ੍ਰੋਗਰਾਮ ਦੇ ਤਹਿਤ ਤੁਸੀਂ ਸਟਾਲ ਲਗਾਈ ਹੋਈ ਹੈ, ਕੀ ਬਣਾਇਆ ਅੱਜ ਇੱਥੇ?
ਸਰ, ਇਹ ਬੈਂਬੂ ਤੋਂ ਸਰ ਹੈਂਡਮੇਡ ਆਈਟਮ ਨੇ ਸਰ, ਇਹ ਘਰੇ ਤਿਆਰ ਕੀਤੇ ਆ ਜੀ। ਤੇ ਸਰ, ਇਹਨਾਂ ਦਾ ਇਹ ਬੈਨੀਫਿਟ ਆ ਸਰ, ਇਹਦਾ ਪਾਣੀ ਨੈਚੁਰਲ ਠੰਡਾ ਵੀ ਰਹਿੰਦਾ ਸਰ, ਤੇ ਆਪਣੇ ਇਮਿਊਨ ਸਿਸਟਮ ਨੂੰ ਸਰ ਇਹ ਸਟਰੋਂਗ ਕਰਦਾ ਅੰਦਰੋਂ, ਆਪਾਂ ਨੂੰ ਬਿਮਾਰੀ ਵਗੈਰਾ ਘੱਟ ਲੱਗਦੀਆਂ ਜੀ। ਤੇ ਜਿਵੇਂ ਅੱਜ ਕੱਲ੍ਹ ਪਲਾਸਟਿਕ ਦੇ ਆਪਾਂ ਬੋਟਲ ਯੂਜ਼ ਕਰਦੇ ਹਾਂ, ਆਪਾਂ ਨੂੰ ਕੈਂਸਰ ਦਾ ਹੋਣ ਦਾ ਡਰ ਰਹਿੰਦਾ। ਇਹਦੇ ਨਾਲ ਸਰ ਕੋਈ ਮਤਲਬ ਬਿਮਾਰੀ ਨਹੀਂ ਹੁੰਦੀ ਸਰ, ਇਹ ਨੈਚੁਰਲੀ ਬਣਿਆ ਹੋਇਆ ਸਰ, ਇਹ ਨਾਲ ਘਰੇ ਤਿਆਰ ਕੀਤੇ ਜੀ।
ਬਿਲਕੁਲ ਜੀ ਬਿਲਕੁਲ, ਏਸੀ ਸਕੂਲ ਦੇ ਪ੍ਰਿੰਸੀਪਲ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਬਿਜ਼ਨਸ ਬਲਾਸਟਰ ਪ੍ਰੋਗਰਾਮ ਤਹਿਤ ਸਰਕਾਰ ਵੱਲੋਂ ਬੱਚਿਆਂ ਦੀ ਜਿਹੜੀ ਪੂਰੀ ਹੈਲਪ ਕੀਤੀ ਜਾ ਰਹੀ ਹੈ ਅਤੇ ਇਸ ਦੇ ਨਾਲ ਨਾਲ ਬੱਚਿਆਂ ਦੀ ਪੜ੍ਹਾਈ ਵੱਲ ਵੀ ਸਕੂਲ ਵੱਲੋਂ ਪੂਰਾ ਧਿਆਨ ਦਿੱਤਾ ਜਾ ਰਿਹਾ ਹੈ। ਅਤੇ ਬੱਚਿਆਂ ਨਾਲ ਵੀ ਆਪਾਂ ਗੱਲਬਾਤ ਕੀਤੀ, ਬੱਚਿਆਂ ਨੇ ਕਿਹਾ ਕਿ ਸਰਕਾਰ ਵੱਲੋਂ ਇਸ ਪ੍ਰੋਗਰਾਮ ਤਹਿਤ ਸਾਨੂੰ ਜਿਹੜੀ ਪੂਰੀ ਹੈਲਪ ਕੀਤੀ ਜਾ ਰਹੀ ਹੈ, ਅਸੀਂ ਸਰਕਾਰ ਦਾ ਬਹੁਤ ਬਹੁਤ ਜਿਹੜਾ ਧੰਨਵਾਦ ਕਰਦੇ ਹਾਂ। ਅਤੇ ਸਕੂਲ ਦੇ ਪ੍ਰਿੰਸੀਪਲ ਮੈਮ ਨੇ ਕਿਹਾ ਕਿ ਇਸ ਪ੍ਰੋਗਰਾਮ ਦੇ ਤਹਿਤ ਬੱਚੇ ਆਤਮ ਨਿਰਭਰ ਹੋ ਕੇ ਆਪਣਾ ਜਿਹੜਾ ਸਟੱਡੀ ਤੋਂ ਬਾਅਦ ਕੰਮ ਵੀ ਕਰ ਸਕਦੇ ਆ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।